ਮੈਂ ਸੁਣਿਆ ਕਿ ਇੱਥੇ ਹਰ ਤਰ੍ਹਾਂ ਦੇ ਚਮੜੀ ਦੇ ਰੋਗ ਦੂਰ ਹੁੰਦੇ ਨੇ, ਕੀ ਇਹ ਸੱਚ ਹੈ?
ਬਜ਼ੁਰਗਾਂ, ਦਾਦੇ ਪੜਦਾਦਿਆਂ ਮੁੱਕਾਂ ਦਾ ਚੱਲਿਆ ਹੁੰਦਾ। ਇਹ ਫੋੜੇ ਫੈਂਸੀ ਦਾ, ਆਪਣੇ ਸਰੀਰ 'ਤੇ ਕਿਸੇ ਤਰ੍ਹਾਂ ਦੀ ਐਲਰਜੀ ਹੋ ਜਾਂਦੀ ਆ, ਉਹਦਾ ਹੱਥ ਹੌਲਾ ਕਰਦੇ।
ਤੇ ਜੇ ਕਿਸੇ ਨੇ ਹੱਥੋਲਾ ਕਰਾਉਣ ਦੇ ਲਈ ਆਉਣਾ ਤਾਂ ਕੀ ਕੀ ਕਰਨਾ ਪਏਗਾ ਉਹਨਾਂ ਨੂੰ? ਕੁਝ ਲੈ ਕੇ ਵੀ ਆਉਣਾ ਪਏਗਾ ਤੇ ਕਦੋਂ ਆਉਣਾ?
ਉਹਨਾਂ ਨੂੰ ਇੱਕ ਤਾਂ ਜੀ ਕੌੜੇ ਅੱਕ ਦੀ ਟਾਹਣੀ ਲੈ ਕੇ ਆਉਣੀ ਆ, ਇੱਕ ਮਿੱਠਾ ਪ੍ਰਸਾਦ ਲੈ ਕੇ ਆਉਣਾ।
ਤੇ ਕਿੰਨੇ ਸਮੇਂ ਤੋਂ ਇਹ ਸੇਵਾ ਜਿਹੜੀ ਹੈ ਨਿਭਾਈ ਜਾ ਰਹੀ ਹੈ?
ਇਹ ਤਾਂ ਸਾਡੀ ਚੌਥੀ ਪੰਜਵੀਂ ਪੀੜ੍ਹੀ ਚੱਲਦੀ ਆ ਸਾਡੇ ਦਾਦੇ ਪੜਦਾਦਿਆਂ ਤੋਂ। ਸਾਡੇ ਜਗ੍ਹਾ ਵੀ ਬਣੀ ਆ ਸੰਤਾਂ ਦੀ।
ਇਹ ਅੱਗੇ ਵੀ ਸੇਵਾ ਜਾਰੀ ਰਹਿ ਰਹੀ ਹੈ? ਜਿੱਦਾਂ ਹੁਣ ਅੱਗੇ ਤੁਹਾਡੇ ਬੱਚੇ ਨੇ ਤੇ ਉਹਨਾਂ ਦੇ ਵੱਲੋਂ ਵੀ ਇੱਦਾਂ ਹੀ ਸੇਵਾ ਕੀਤੀ ਜਾ ਰਹੀ ਹੈ?
ਮੈਂ ਕਿਹਾ ਜੀ, ਇਹ ਜਿੰਨਾ ਚਿਰ ਪਿੰਡ ਹੈਗਾ, ਥਾਂ ਦੀ ਗੋਤ ਹੈਗਾ, ਓਨਾ ਚਿਰ ਇਹ ਸੇਵਾ ਚੱਲੂਗੀ।
ਤਾਂ ਜਿਹੜੇ ਇਹ ਕੋੜੇ ਅੱਕ ਦੇ ਪੱਤੇ, ਇਹਨਾਂ ਦੇ ਵੱਲੋਂ, ਇਹਨਾਂ ਦੇ ਨਾਲ ਤੁਹਾਡੇ ਵੱਲੋਂ ਕੀ ਕੀਤਾ ਜਾਂਦਾ?
ਇਹਦੇ ਨਾਲ ਝਾੜਾ ਕੀਤਾ ਜਾਂਦਾ ਸਿਰ ਤੇ ਬਸ, ਜਿਵੇਂ ਆਪਾਂ ਹੱਥ ਹੌਲਾ ਕਰਦੇ ਆ ਸਿਆਣੇ, ਉਵੇਂ ਆਪਾਂ ਇਹ ਝਾੜਾ ਕਰਦੇ ਨੇ, ਅੱਕ ਦੇ ਟਾਹਣੀ ਨਾਲ ਬਸ ਹਟ ਜਾਂਦੇ ਆ।
ਜੀ ਜੀ ਕਿਵੇਂ ਪਤਾ ਕਿਵੇਂ ਲੱਗਿਆ ਕਿ ਇੱਥੇ ਜਿਹੜਾ ਹੈ ਚਮੜੀ ਦੇ ਰੋਗਾਂ ਦਾ ਝਾੜਾ ਕੀਤਾ ਜਾਂਦਾ?
ਇੱਥੇ ਵੀਰ ਜੀ ਇਸ ਤਰ੍ਹਾਂ ਸੀਗਾ ਨਾ, ਸਾਡੇ ਕਈ ਰਿਲੇਟਿਵ ਦੋਸਤ ਆਉਂਦੇ ਰਹਿੰਦੇ ਨੇ, ਉਹ ਝਾੜਾ ਕਰਾ ਕੇ ਜਾਂਦੇ ਨੇ, ਕੋਈ ਚਮੜੀ ਦੀ ਕੋਈ ਰੋਗ, ਕਦੇ ਫੋੜੇ ਫਿਣਸੀਆਂ ਦਾ, ਅਤੇ ਉਹ ਕੋਈ ਦਿੱਕਤ ਪਰੇਸ਼ਾਨੀ ਹੁੰਦੀ ਹੈ, ਦੂਰ ਹੋ ਜਾਂਦੀ ਆ ਉਹ ਕਹਿੰਦੇ।
ਉਮੀਦ ਹੈ ਕਿ ਜਿਹੜਾ ਇੱਥੋਂ ਦੀ ਝਾੜਾ ਤੁਸੀਂ ਕਰਵਾਇਆ ਤੇ ਉਹਦੇ ਨਾਲ ਤੁਹਾਨੂੰ ਫਰਕ ਪਏਗਾ।
ਦੇਖੋ ਜੀ, ਮਤਲਬ ਕਿ ਮਹਾਰਾਜ 'ਤੇ ਹੈ ਜੀ, ਜੇ ਕਿਰਪਾ ਹੁੰਦੀ ਹੈ ਤਾਂ ਹੀ ਆ। ਹਾਂਜੀ, ਜੇ ਲੋਕਾਂ ਨੂੰ ਆਰਾਮ ਆਉਂਦਾ ਤਾਂ ਹੀ ਆਉਂਦੇ ਇੱਥੇ। ਹੁਣ ਮੈਨੂੰ ਵੀ ਕਿਸੇ ਨੇ ਦੱਸਿਆ, ਚਲੋ ਆਪਾਂ ਵੀ ਮਹਾਰਾਜ ਦਾ ਨਾਂ ਲੈ ਕੇ ਆਪਾਂ ਵੀ ਆ ਗਏ।
ਕਿ ਤੁਸੀਂ ਵੀ ਚਮੜੀ ਦੇ ਰੋਗਾਂ ਤੋਂ ਪਰੇਸ਼ਾਨ ਹੋ ਤੇ ਡਾਕਟਰਾਂ ਦੇ ਕੋਲ ਜਾ ਕੇ ਦਵਾਈਆਂ ਵੀ ਲੈ ਲਈਆਂ, ਪਰ ਫਿਰ ਵੀ ਚਮੜੀ ਦਾ ਰੋਗ ਠੀਕ ਨਹੀਂ ਹੋ ਰਿਹਾ, ਤਾਂ ਤੁਹਾਨੂੰ ਅੱਜ ਇੱਕ ਅਜਿਹੀ ਜਗ੍ਹਾ ਤੇ ਲੈ ਕੇ ਪਹੁੰਚੇ ਹਾਂ ਜਿੱਥੇ ਬਖਸ਼ ਹੈ ਤੇ ਬਖਸ਼ ਦੇ ਨਾਲ ਜਿਹੜਾ ਹੈ ਕਾਫੀ ਲੋਕਾਂ ਦੇ ਚਮੜੀ ਦੇ ਰੋਗ ਦੂਰ ਹੋ ਗਏ ਨੇ। ਪਰ ਕਰਨਾ ਕੀ ਪਏਗਾ, ਗੱਲਬਾਤ ਕਰਦੇ ਹਾਂ। ਪਿੰਡ ਦੇ ਵਿੱਚ ਅਸੀਂ ਮੌਜੂਦ ਹਾਂ ਜਿੱਥੇ ਪੇੜ ਦੇ ਨੀਚੇ ਪਿੰਡ ਦੇ ਲੋਕ ਬੈਠੇ ਨੇ ਜਿਨ੍ਹਾਂ ਦੇ ਵੱਲੋਂ ਝਾੜਾ ਕੀਤਾ ਜਾ ਰਿਹਾ। ਗੱਲਬਾਤ ਕਰਦੇ ਹਾਂ ਕਿ ਕਿਹੜੀਆਂ-ਕਿਹੜੀਆਂ ਬਿਮਾਰੀਆਂ ਦਾ ਜਿਹੜਾ ਇੱਥੇ ਝਾੜਾ ਕੀਤਾ ਜਾਂਦਾ ਤੇ ਕੀ ਕਰਨਾ ਪਏਗਾ। ਬਾਬਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬਾਬਾ ਜੀ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕੁਲਵਿੰਦਰ ਸਿੰਘ ਹੈ ਜੀ।
ਮੈਂ ਸੁਣਿਆ ਕਿ ਇੱਥੇ ਹਰ ਤਰ੍ਹਾਂ ਦੇ ਚਮੜੀ ਦੇ ਰੋਗ ਦੂਰ ਹੁੰਦੇ ਨੇ, ਕੀ ਇਹ ਸੱਚ ਹੈ?
ਹਾਂਜੀ, ਸਾਡੇ ਜਾਣੀ ਪਹਿਲਾਂ ਬਜ਼ੁਰਗਾਂ, ਦਾਦੇ ਪੜਦਾਦਿਆਂ ਮੁੱਕਾਂ ਦਾ ਚੱਲਿਆ ਹੁੰਦਾ। ਇਹ ਫੋੜੇ ਫੈਂਸੀ ਦਾ, ਆਪਣੇ ਸਰੀਰ 'ਤੇ ਕਿਸੇ ਤਰ੍ਹਾਂ ਦੀ ਐਲਰਜੀ ਹੋ ਜਾਂਦੀ ਆ, ਉਹਦਾ ਹੱਥ ਹੌਲਾ ਕਰਦੇ। ਹਾਂਜੀ।
ਤੇ ਜੇ ਕਿਸੇ ਨੇ ਹੱਥੋਲਾ ਕਰਾਉਣ ਦੇ ਲਈ ਆਉਣਾ ਤਾਂ ਕੀ ਕੀ ਕਰਨਾ ਪਏਗਾ ਉਹਨਾਂ ਨੂੰ? ਕੁਝ ਲੈ ਕੇ ਵੀ ਆਉਣਾ ਪਏਗਾ ਤੇ ਕਦੋਂ ਆਉਣਾ?
ਉਹਨਾਂ ਨੂੰ ਇੱਕ ਤਾਂ ਜੀ ਕੌੜੇ ਅੱਕ ਦੀ ਟਾਹਣੀ ਲੈ ਕੇ ਆਉਣੀ ਆ, ਇੱਕ ਮਿੱਠਾ ਪ੍ਰਸਾਦ ਲੈ ਕੇ ਆਉਣਾ। ਹਾਂ, ਟੌਫੀਆਂ ਅਤੇ ਬਿਸਕੁਟ ਜਵਾਕ ਜ਼ਿਆਦਾ ਲੈਂਦੇ ਆ ਅਤੇ ਪਤਾਸੇ ਚੱਕ ਕੇ ਲੈ ਆਉਂਦੇ, ਪਤਾਸੇ ਨਾ ਲੈ ਕੇ ਆਇਆ ਕਰੋ, ਜਵਾਕ ਲੈਂਦੇ ਨਹੀਂ। ਅਤੇ ਜਾਂ ਬਾਕੀ ਆਪਣੀ ਸਰਦਾ ਮਿੱਠਾ ਪ੍ਰਸਾਦ ਲੈ ਕੇ ਆਉਣਾ, ਜੋ ਮਰਜ਼ੀ ਲੈ ਕੇ ਆਓ।
ਤੇ ਕਿੰਨੇ ਸਮਾਂ ਅ, ਸਮੇਂ ਤੋਂ ਇਹ ਸੇਵਾ ਜਿਹੜੀ ਹੈ ਨਿਭਾਈ ਜਾ ਰਹੀ ਹੈ?
ਇਹ ਤਾਂ ਸਾਡੀ ਚੌਥੀ ਪੰਜਵੀਂ ਪੀੜ੍ਹੀ ਚੱਲਦੀ ਆ ਸਾਡੇ ਦਾਦੇ ਪੜਦਾਦਿਆਂ ਤੋਂ। ਸਾਡੇ ਜਗ੍ਹਾ ਵੀ ਬਣੀ ਆ ਸੰਤਾਂ ਦੀ ਅਤੇ ਚੌਵੀ, ਪੱਚੀ, ਛੱਬੀ ਨੂੰ ਸਾਡੇ ਅਖੰਡ ਪਾਠ ਕਰਾਉਂਦੇ ਹਾਂ, ਮੇਲਾ ਲੱਗਦਾ ਸਾਲ ਬਾਅਦ। ਜਗ੍ਹਾ ਬਣੀ ਆ ਸੰਤਾਂ ਦੀ, ਉਹਨਾਂ ਦੀ ਬਖਸ਼ਿਸ਼ ਹੋਈ ਹੈ।
ਜੀ।
ਸੋ ਇਸ ਬਖਸ਼ ਦੇ ਨਾਲ ਜਿਹੜੇ ਵੀ ਚਮੜੀ ਦੇ ਰੋਗ ਨੇ ਉਹੀ ਦੂਰ ਹੁੰਦੇ ਨੇ ਜਾਂ ਕੋਈ ਹੋਰ ਰੋਗ ਵੀ ਦੂਰ ਹੁੰਦੇ ਨੇ?
ਨਹੀਂ ਜੀ, ਅਸੀਂ ਤਾਂ ਆਪਦੇ ਲਈ ਫੋੜੇ ਫੈਂਸੀ ਦੇ ਕਰਦੇ ਹਾਂ ਅਤੇ ਬਾਕੀ ਲੋਕ ਪਤਾ ਨਹੀਂ ਕਾਹਦਾ ਕਾਹਦਾ ਕਰਾ ਜਾਂਦੇ ਆ ਅਤੇ ਕਹਿੰਦਾ ਹੁਣ ਆਰਾਮ ਆ ਗਿਆ।
ਜੀ।
ਉਹ ਮਾਲਕ ਦੀ ਮੌਜ ਆ।
ਹਾਂਜੀ, ਅਸੀਂ ਫੋੜੇ ਫੈਂਸੀ ਅਤੇ ਐਲਰਜੀ ਤੋਂ ਹੀ ਕਰਦੇ। ਸਰੀਰ ਦੇ ਉੱਤੇ ਜਿਵੇਂ ਕਿਸੇ ਵੀ ਤਰ੍ਹਾਂ ਐਲਰਜੀ ਹੋ ਜਾਂਦੀ ਆ, ਉਹਦਾ ਫੋੜੇ ਫੈਂਸੀ ਦਾ। ਹਾਂਜੀ,
ਬਾਬਾ ਜੀ, ਕੀ ਨਾਮ ਹੈ ਤੁਹਾਡਾ?
ਦਿਆਲ ਸਿੰਘ।
ਤੇ ਜਿਹੜੀ ਇਹ ਕੋੜੇ ਅੱਕ ਦੀ ਟਾਹਣੀ ਲੈ ਕੇ ਆਣੀ, ਇਹ ਲੋਕਾਂ ਨੇ ਆਪ ਲੈ ਕੇ ਆਣੀ ਹੈ ਜਿਨ੍ਹਾਂ ਨੇ ਝਾੜਾ ਕਰਵਾਉਣਾ?
ਲੋਕਾਂ ਨੇ ਆਪ, ਹਾਂ, ਆਪ ਲੈ ਕੇ ਆਉਣੀ ਆ ਲੋਕਾਂ ਨੇ। ਜਿਹੜਾ ਆਊਗਾ ਟਾਹਣੀ ਤੇ ਪ੍ਰਸਾਦ ਜ਼ਰੂਰ ਲੈ ਕੇ ਆਉਣਾ।
ਤੇ ਕਿੰਨੀ ਵਾਰ ਇਹ ਝਾੜਾ ਜਿਹੜਾ ਕੀਤਾ ਜਾਂਦਾ?
ਇਹ ਇੱਕ ਵਾਰੀ ਕੀਤਾ ਜਾਂਦਾ, ਸੰਤਾਂ ਨੇ ਤਾਂ ਇੱਕ ਵਾਰੀ ਕਿਹਾ। ਜਿਹੜਾ ਪੁਰਾਣਾ ਉਹਨਾਂ ਲਈ ਤਾਂ ਫਿਰ ਦੋ ਤਿੰਨ ਵਾਰੀ, ਚਾਰ ਵਾਰੀ ਵੀ ਆਉਣਾ ਪੈਂਦਾ। ਜਿਵੇਂ ਪੰਜ ਪੰਜ ਸੱਤ ਸੱਤ ਸਾਲ ਦੇ ਆ, ਉਹ ਪੰਜ ਛੇ ਵਾਰੀ ਵੀ ਆਉਣਾ ਪੈਂਦਾ।
ਜਿਹਨੂੰ ਜਿੰਨੀ ਤਕਲੀਫ ਉਸ ਹਿਸਾਬ ਦੇ ਨਾਲ ਆਉਣਾ ਪਏਗਾ, ਕਹਿ ਸਕਦੇ ਹਾਂ।
ਉਸ ਹਿਸਾਬ ਉਸ ਹਿਸਾਬ ਨਾਲ ਆਉਣਾ ਪਊਗਾ, ਜਿੰਨੀ ਕੁ ਤਕਲੀਫ। ਜੇ ਦੇਰ ਦੇ ਆ ਉਹਨਾਂ ਤਾਂ ਤੇ ਆਉਣਾ ਪਊਗਾ ਚਾਰ ਪੰਜ ਵਾਰੀ। ਜਿਹੜਾ ਹੁਣ ਤਾਜ਼ੇ ਹੋਇਆ ਦਸ ਵੀਹ ਦਿਨ ਤੋਂ, ਉਹ ਇੱਕ ਵਾਰੀ ਕਰੇ ਤੇ ਹਟ ਜਾਂਦੇ ਆ।
ਤੇ ਬਾਬਾ ਜੀ, ਕਿਹੜੇ ਦਿਨ ਇੱਥੇ ਆਉਣਾ ਹੁੰਦਾ ਤੇ ਕੀ ਸਮਾਂ ਕੀ ਹੈ?
ਸ਼ਨੀਵਾਰ ਐਤਵਾਰ ਦੋ ਦਿਨ ਝਾੜਦੇ ਆ, ਪੰਜ ਦਿਨ ਛੁੱਟੀ ਹੁੰਦੀ ਆ। ਉਹ ਹੁੰਦੇ ਆ ਸਵੇਰੇ ਸੂਰਜ ਚੜ੍ਹੇ ਤੋਂ ਸੂਰਜ ਛਿਪਦੇ ਤੱਕ, ਸਾਰਾ ਦਿਨ, ਸਾਰਾ ਐਤਵਾਰ ਵੀ, ਹਾਂ, ਦੋਨੇ ਟਾਈਮ।
ਸਾਰਾ ਦਿਨ, ਸ਼ਨੀਵਾਰ ਵੀ ਤੇ ਐਤਵਾਰ ਵੀ। ਤਾਂ ਕਿਹਨਾਂ ਵੱਲੋਂ ਇਹ ਸੇਵਾ ਕੀਤੀ ਜਾਂਦੀ ਹੈ? ਤੁਹਾਨੂੰ ਬਖਸ਼ਿਆ ਜਾਂ ਫਿਰ ਕੋਈ ਵੀ ਇੱਥੇ ਬੈਠ ਕੇ ਜਿਹੜਾ ਸੇਵਾ ਕਰ ਸਕਦਾ?
ਇਹ ਸਾਡੇ ਸਾਡੇ ਥੰਨ ਦੀ ਗੋਤ ਆ, ਸਾਡੇ ਪਿੰਡ ਦਾ ਸਾਰੇ ਦਾ ਜ਼ਿਮੀਂਦਾਰਾਂ ਦਾ, ਸਾਰੇ ਥੰਨ ਦੀ ਗੋਤ ਨੂੰ ਬਖਸ਼ ਆ। ਚਾਹੇ ਬੱਚਾ ਵੀ ਝਾੜ ਸਕਦਾ, ਉਹ ਸਾਲ ਦਾ ਬੱਚਾ ਵੀ ਅੱਕ ਦੀ ਟਾਹਣੀ ਫਿਰ ਦੇਵੇ ਤਾਂ ਵੀ ਹਟ ਜਾਂਦੇ ਆ।
ਸੋ ਇਹ ਬਖਸ਼ ਹੈ ਪ- ਜਿਹੜੀ ਪਿੱਛੋਂ ਹੀ ਚੱਲਦੀ ਆ ਰਹੀ ਪਹਿਲਾਂ ਤੋਂ।
ਪਿੱਛੋਂ ਚੱਲਦੀ ਆ, ਸਾਨੂੰ ਸਾਡੇ ਦਾਦੇ ਪੜਦਾਦਿਆਂ ਨੂੰ ਨਹੀਂ ਪਤਾ ਵੀ ਕਦੋਂ ਦੀ ਚੱਲਦੀ ਆ ਰਹੀ ਆ। ਹੈਂ, ਹਾਂ, ਸੰਤ ਬਾਬਾ ਸਰਬਦਿਆਲ ਸਿੰਘ ਜੀ ਆ,
ਸੋ ਇਹ ਉਹਨਾਂ ਤੋਂ ਚੱਲਦੀ ਆ ਰਹੀ, ਉਹਨਾਂ ਦੀ
ਉਹਨਾਂ ਦੀ ਬਖਸ਼ਿਸ਼ ਹੋਈ ਆ।
ਉਹਨਾਂ ਤੋਂ ਚੱਲਦੀ ਆ। ਹਾਂ ਹਾਂ, ਉਹਨਾਂ ਦੀ ਆ।
ਬਖਸ਼ਿਸ਼ ਹੈ।
ਹੋ ਸਕਦਾ ਜਦੋਂ ਦਾ ਪਿੰਡ ਵੱਜਿਆ ਉਦੋਂ ਦੀ ਹੋਵੇ, ਯਾਨੀ ਦੀ ਸਾਨੂੰ ਨਹੀਂ ਪਤਾ, ਸਾਡੇ ਦਾਦੇ ਪੜਦਾਦਿਆਂ ਨੂੰ ਵੀ ਨਹੀਂ ਪਤਾ ਜਦੋਂ ਦਾ ਚੱਲਦਾ ਇਹ।
ਇਹ ਅੱਗੇ ਵੀ ਸੇਵਾ ਜਾਰੀ ਰਹਿ ਰਹੀ ਹੈ, ਜਿੱਦਾਂ ਹੁਣ ਅੱਗੇ ਤੁਹਾਡੇ ਬੱਚੇ ਨੇ ਤੇ ਉਹਨਾਂ ਦੇ ਵੱਲੋਂ ਵੀ ਇੱਦਾਂ ਹੀ ਸੇਵਾ ਕੀਤੀ ਜਾ ਰਹੀ ਹੈ?
ਮੈਂ ਕਿਹਾ ਜੀ, ਇਹ ਜਿੰਨਾ ਚਿਰ ਪਿੰਡ ਹੈਗਾ, ਥੰਨ ਦੀ ਗੋਤ ਹੈਗਾ, ਓਨਾ ਚਿਰ ਇਹ ਸੇਵਾ ਚੱਲੂਗੀ। ਜਿਹੜਾ ਜਨਮ ਲੈਂਦਾ ਉਹਦੇ ਲਈ ਇਹ ਬਾਰਾਂ।
ਤਾਂ ਜਿਹੜੇ ਇਹ ਕੋੜੇ ਅੱਕ ਦੇ ਪੱਤੇ, ਇਹਨਾਂ ਦੇ ਵੱਲੋਂ, ਇਹਨਾਂ ਦੇ ਨਾਲ ਤੁਹਾਡੇ ਵੱਲੋਂ ਕੀ ਕੀਤਾ ਜਾਂਦਾ ਹੈ?
ਇਹਦੇ ਨਾਲ ਝਾੜਾ ਕੀਤਾ ਜਾਂਦਾ ਸਿਰ ਤੇ ਬਸ, ਜਿਵੇਂ ਆਪਾਂ ਹੱਥ ਹੌਲਾ ਕਰਦੇ ਆ ਸਿਆਣੇ, ਉਵੇਂ ਆਪਾਂ ਇਹ ਝਾੜਾ ਕਰ ਦਿੰਦੇ ਹਾਂ ਅੱਕ ਦੇ ਟਾਹਣੀ ਨਾਲ, ਬਸ ਹਟ ਜਾਂਦੇ ਆ।
ਜੀ ਜੀ। ਤੇ ਉਸ ਤੋਂ ਬਾਅਦ ਫਿਰ ਇਹਨਾਂ ਦਾ ਕੀ ਕੀਤਾ ਜਾਂਦਾ?
ਇਹ ਸੁੱਕਣੀਆਂ ਪਾਈਆਂ ਜਾਂਦੀਆਂ, ਫਿਰ ਅੱਗ ਲਾ ਦਿੱਤੀ ਜਾਂਦੀ ਆ।
ਜੀ ਜੀ। ਤੇ ਪ੍ਰਸ਼ਾਦ ਦੇ ਵਿੱਚ ਕੀ ਲੈ ਕੇ ਆਣਾ ਹੁੰਦਾ ਲੋਕਾਂ ਨੇ ਤੇ ਕਿੰਨਾ ਕੁ ਪ੍ਰਸ਼ਾਦ ਲੈ ਕੇ ਆਣਾ?
ਹਾਂ, ਸੁੱਕ ਜਾਂਦੇ ਫਿਰ। ਪ੍ਰਸਾਦ ਦੇ ਵਿੱਚ ਮਿੱਠਾ ਪ੍ਰਸਾਦ ਲੈ ਕੇ ਆਉਣ, ਜਿਹੜਾ ਪੰਜ ਸੱਤ ਦਸ ਬੱਚਿਆਂ ਨੂੰ ਆ ਜਾਵੇ। ਹਾਂ, ਥੋੜ੍ਹੇ ਪ੍ਰਸਾਦ ਨਾਲ ਇੱਕ ਦੋ ਪੈਕਟ ਲਿਆਂਦੇ ਨਾਲ ਫਿਰ ਹਟਣਾ ਨਹੀਂ, ਫਿਰ ਉਹ ਦੋਸ਼ ਦਿੰਦੇ ਆ, ਹਟਦਾ ਨਹੀਂ, ਇਹ ਨਹੀਂ ਕੰਮ ਹੋਣਾ।
ਇਹ ਪ੍ਰਸ਼ਾਦ ਜਿਹੜਾ ਬੱਚਿਆਂ ਦੇ ਵਿੱਚ ਹੀ ਵੰਡਿਆ ਜਾਂਦਾ?
ਬੱਚਿਆਂ ਦੇ ਬੈਠੇ ਜਿਹੜਾ ਇੱਥੇ ਬੱਚਿਆਂ 'ਚ ਵੰਡਿਆ ਜਾਂਦਾ, ਜਿਹੜਾ ਬਚ ਜਾਂਦਾ ਉਹ ਸਕੂਲ 'ਚ ਸੋਮਵਾਰ ਨੂੰ ਦੇ ਆਈਦਾ, ਸਕੂਲ 'ਚ ਵੰਡਿਆ ਆਈਦਾ ਸਾਰਾ।
ਸੋ ਜਿੰਨਾ ਜ਼ਿਆਦਾ ਪ੍ਰਸ਼ਾਦ ਵੰਡਿਆ ਜਾਏਗਾ ਓਨਾ ਜਲਦੀ ਫਰਕ ਪਏਗਾ।
ਹਾਂ, ਉਹਨਾਂ ਜਲਦੀ ਫਰਕ ਪੈਂਦਾ।
ਬਾਬਾ ਜੀ, ਕਿੰਨੇ ਕੁ ਲੋਕ ਜਿਹੜੇ ਨੇ ਹੁਣ ਤੱਕ ਆ ਚੁੱਕੇ ਨੇ ਅੱਜ ਸਵੇਰ ਤੋਂ?
ਅੱਜ ਤਾਂ ਅੱਜ ਅੱਜ ਸ਼ਨੀਚਰ ਔਰ ਐਤਵਾਰ ਤਾਂ ਬਹੁਤ ਜ਼ਿਆਦਾ ਆਉਂਦੇ ਆ ਜੀ।
ਆਹ ਦੇਖ, ਆਟੇ ਅੱਕ ਦੀਆਂ ਟਾਹਣੀਆਂ ਕਿੰਨੀਆਂ ਦੇਖ ਲੈ, ਕੱਲ੍ਹ ਦੀ ਤੇ ਅੱਜ ਦੀਆਂ ਹੀ ਨੇ।
ਹਾਂ, ਬਹੁਤ ਜ਼ਿਆਦਾ ਆਉਂਦੇ ਨੇ।
ਆਹ ਦੇਖ ਲਓ,
ਸਵੇਰੇ ਸਾਢੇ ਪੰਜ ਵਜੇ ਤੋਂ ਆਉਣ ਸ਼ੁਰੂ ਹੋ ਜਾਂਦੇ ਨੇ। ਬਾਕੀ ਸ਼ਾਮ ਦੇ ਸੂਰਜ ਛਿਪਣ ਤੋਂ ਬਾਅਦ ਤਾਂ ਵੀ ਬੈਠੇ ਰਹਿੰਦੇ ਅਸੀਂ।
ਛੇ ਵਜੇ ਤੱਕ, ਸਾਢੇ ਛੇ ਵਜੇ ਤੱਕ ਚੱਲਦੇ ਨੇ।
ਹਾਂਜੀ।
ਤੇ ਮਤਲਬ ਕੋਈ ਸਮਾਂ ਨਹੀਂ, ਜਿੱਦਾਂ ਹੀ ਦਿਨ ਚੜ੍ਹਿਆ, ਸੂਰਜ ਨਿਕਲਿਆ, ਨਾਲ ਹੀ ਪਿੰਡ ਦੇ ਲੋਕਾਂ ਨੇ ਇੱਥੇ ਆ ਕੇ ਬਹਿ ਜਾਣਾ।
ਹਾਂਜੀ, ਅਸੀਂ ਗੁਰਦੁਆਰੇ ਹੁੰਦੇ ਹਾਂ, ਗੁਰਦੁਆਰੇ ਆ ਜਾਈਦਾ ਇੱਥੇ ਬਸ।
ਜੀ।
ਇੱਕ ਜਣਾ ਰੋਟੀ ਖਾਇਆ ਹੁੰਦਾ, ਦੂਜਾ ਬਹਿ ਜਾਂਦਾ, ਚੱਲੀ ਜਾਂਦੀ ਸੇਵਾ।
ਤੇ ਇੱਦਾਂ ਹੀ ਸਾਰੇ ਸੇਵਾ ਕਰੀ ਜਾਂਦੇ ਨੇ।
ਸੇਵਾ ਕਰੀ ਜਾਂਦੇ ਬਸ।
ਤੇ ਕੋਈ ਪੈਸੇ ਵੀ ਲੈਂਦੇ ਹੋ?
ਨਾ ਕੋਈ ਪੈਸਾ ਨਹੀਂ ਨਾ ਦੇਣਾ, ਜੇ ਕੋਈ ਮੰਗੇ ਤਾਂ ਵੀ ਨਹੀਂ ਦੇਣਾ, ਪੈਸਾ ਨਹੀਂ ਕਿਸੇ ਨੂੰ ਦੇਣਾ। ਬਸ ਇਹ ਸੰਤਾਂ ਨੇ ਹੁਕਮ ਕੀਤਾ, ਇਹ ਪੈਸਾ ਨਹੀਂ ਕਿਸੇ ਤੋਂ ਲੈਣਾ, ਬਸ ਸੇਵਾ ਕਰੋ।
ਤੇ ਕਿੱਥੋਂ ਕਿੱਥੋਂ ਦੀ ਲੋਕ ਜਿਹੜੇ ਆਉਂਦੇ ਨੇ ਇੱਥੇ?
ਹਾਂ ਹਾਂਜੀ,
ਕਿੱਥੋਂ ਕਿੱਥੋਂ ਦੀ ਲੋਕ ਇੱਥੇ ਆ ਕੇ ਝਾੜਾ ਕਰਵਾਉਂਦੇ ਨੇ?
ਉਹ ਤਾਂ ਉੱਤਰਾਖੰਡ ਤੋਂ ਵੀ ਆਉਂਦੇ ਆ, ਬੰਬੇ ਪੂਨੇ ਤੋਂ ਵੀ ਆਉਂਦੇ ਆ, ਬਹੁਤ ਦੂਰੋਂ ਦੂਰੋਂ ਆਉਂਦੇ ਆ, ਬਠਿੰਡੇ ਤੋਂ ਆਉਂਦੇ ਆ, ਸਾਰੇ ਇੰਡੀਆ ਚੋਂ ਹੀ ਆਉਂਦੇ ਆ।
ਜੇ ਕੋਈ ਆਪਣੀ ਮਰਜ਼ੀ ਦੇ ਨਾਲ ਵੀ ਪੈਸਾ ਦੇਣਾ ਚਾਹਵੇ ਤੇ ਤਾਂ ਵੀ ਨਹੀਂ ਲਿੱਤਾ ਜਾਂਦਾ ਇੱਥੇ?
ਪੈਸਾ ਕਿਸੇ ਤੋਂ ਨਹੀਂ ਲੈਣਾ, ਜੇ ਪੈਸਾ ਦਊਗਾ ਉਹਦੇ ਹਟਣੇ ਨਹੀਂ ਫਿਰ,
ਅੱਛਾ, ਜੇ ਪੈਸਾ ਉਹਨੇ ਦੇਤਾ ਤੇ ਉਹਦਾ ਰੋਗ ਹਟਣਾ ਨਹੀਂ।
ਉਹ ਹਟਣੇ ਨਹੀਂ, ਨਾ ਹਟਣਾ ਨਹੀਂ, ਉਹ ਹੋਰ ਵਧੂਗਾ।
ਤਾਂ ਇੱਕ ਮੈਂ ਵੀਡੀਓਜ਼ ਕਾਫੀ ਦੇਖੀਆਂ ਨੇ ਜਿਹੜੀਆਂ ਵਿੱਚ ਕਈ ਕਿਸੇ ਦੇ ਵਿੱਚ ਇਹ ਕਿਹਾ ਜਾ ਰਿਹਾ ਕਿ ਇੱਥੇ ਕਾਫੀ ਤਰ੍ਹਾਂ ਦੇ ਜਿਹੜੇ ਰੋਗ ਦੂਰ ਹੁੰਦੇ ਨੇ, ਕਿ ਉਹਦੇ ਵਿੱਚ ਕਿੰਨੀ ਕੁ ਸੱਚਾਈ ਹੈ?
ਉਹ ਬਾਬੇ ਦੀ ਮਰਜ਼ੀ ਆ, ਬਾਬਾ ਸਾਰਾ ਕੁਝ ਵੀ ਹਟਾ ਸਕਦਾ। ਜਿਵੇਂ ਮਾਲਕ ਆ ਗੁਰੂ ਗ੍ਰੰਥ ਸਾਹਿਬ ਆ, ਉਹ ਸਾਰੇ ਜਗਤ ਦਾ ਗੁਰੂ ਆ, ਉਹ ਸਾਰਿਆਂ ਨੂੰ ਵਰ ਦਿੰਦਾ ਦਿੰਦਾ ਕਿ ਨਹੀਂ, ਚਾਹੇ ਕੋਈ ਵੀ ਜਾਤ ਆ, ਕੋਈ ਵੀ ਧਰਮ ਆ। ਉਵੇਂ ਹੀ ਇਹ ਬਾਬਾ, ਉਹਨੇ ਕੀ ਪਤਾ ਕੀ ਮੌਜ ਆਵੇ, ਕਿੱਥੇ ਕੀ ਕਰ ਦੇਣਾ, ਇਹ ਸਾਨੂੰ ਨਹੀਂ ਪਤਾ, ਨਾ ਅਸੀਂ ਉਹਦਾ ਅੰਤ ਨਾ ਕੋਈ ਪਾ ਸਕਦਾ। ਧਰਮੀ ਬੰਦਿਆਂ ਦਾ ਕੌਣ ਅੰਤ ਪਾਲੂ।
ਤੇ ਜੇ ਕਿਸੇ ਨੇ ਆਉਣਾ ਤਾਂ ਕਿਹੜੀ ਥਾਂ ਦੇ ਉੱਤੇ ਆਉਣਾ?
ਦਰਵਾਜ਼ੇ ਮਾਨਕਾਲ ਦਰਵਾਜ਼ੇ ਗੁਰਦੁਆਰੇ ਕੋਲੇ, ਇੱਕ ਹੀ ਗੁਰਦੁਆਰਾ ਬਸ, ਉੱਥੇ ਆ ਜਾਓ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਲੋਕਾਂ ਨੂੰ ਅਪੀਲ ਕਰਦਾ ਇਹ ਪ੍ਰਸਾਦ ਵੱਧ ਤੋਂ ਵੱਧ ਲੈ ਕੇ ਆਉਣ, ਪ੍ਰਸਾਦ ਲੈ ਕੇ ਆਉਣਗੇ ਤਾਂ ਸਾਰਾ ਕੁਛ ਹਟੂਗਾ, ਠੀਕ ਆ।
ਪ੍ਰਸ਼ਾਦ ਕਿਸੇ ਤਰ੍ਹਾਂ ਦਾ ਵੀ ਹੋ ਸਕਦਾ, ਚਾਹੇ ਉਹ ਟੋਫੀਆਂ ਦਾ ਹੋਵੇ, ਬਿਸਕੁਟਾਂ ਦਾ ਹੋਵੇ, ਬਰਫੀ ਹੋਵੇ, ਕੋਈ ਵੀ ਤਰ੍ਹਾਂ ਦੀ ਮਿੱਠੀ ਚੀਜ਼ ਲੈ ਕੇ ਆਣੀ ਹੈ।
ਉਹ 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 ਅਗਲੇ ਦੀ ਮਰਜ਼ੀ ਆ, ਜਿਹੜਾ ਕੁਛ ਮਰਜ਼ੀ ਲੈਣਾ, ਪਤਾਸੇ ਨਾ ਲੈ ਕੇ ਆਉਣ, ਬਾਕੀ ਜਿਹੜਾ ਮਰਜ਼ੀ ਲੈ ਆਉਣ ਮਿੱਠਾ ਪ੍ਰਸਾਦ।
ਸੋ ਹੁਣ ਸਾਡੇ ਨਾਲ ਉਹ ਲੋਕ ਮੌਜੂਦ ਨੇ ਜੋ ਇੱਥੇ ਝਾੜਾ ਕਰਵਾਉਣ ਦੇ ਲਈ ਆਏ ਨੇ, ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਦਲਵੀਰ ਸਿੰਘ ਹੈ ਵੀਰ ਜੀ, ਲੁਧਿਆਣੇ ਤੋਂ ਜੀ, ਬੱਸ ਸਟੈਂਡ ਕੋਲ ਜੀ।
ਕਿੱਥੋਂ ਦੀ ਆਏ ਹੋ?
ਹਾਂਜੀ।
ਤੇ ਕਿਵੇਂ ਪਤਾ ਕਿਵੇਂ ਲੱਗਿਆ ਕਿ ਇੱਥੇ ਜਿਹੜਾ ਹੈ ਚਮੜੀ ਦੇ ਰੋਗਾਂ ਦਾ ਝਾੜਾ ਕੀਤਾ ਜਾਂਦਾ?
ਇੱਥੇ ਵੀਰ ਜੀ ਇਸ ਤਰ੍ਹਾਂ ਸੀਗਾ ਨਾ, ਸਾਡੇ ਕਈ ਰਿਲੇਟਿਵ ਦੋਸਤ ਆਉਂਦੇ ਰਹਿੰਦੇ ਨੇ, ਉਹ ਝਾੜਾ ਕਰਾ ਕੇ ਜਾਂਦੇ ਨੇ, ਕੋਈ ਚਮੜੀ ਦੀ, ਕੋਈ ਰੋਗ, ਕਦੇ ਫੋੜੇ ਫਿਣਸੀਆਂ ਦਾ, ਅਤੇ ਉਹ ਕੋਈ ਦਿੱਕਤ ਪਰੇਸ਼ਾਨੀ ਹੁੰਦੀ ਆ, ਦੂਰ ਹੋ ਜਾਂਦੀ ਆ ਉਹ। ਅਤੇ ਮੈਨੂੰ ਵੀ ਮੇਰਾ ਦੋਸਤ ਸੀਗਾ, ਉਹਨਾਂ ਨੇ ਦੱਸਿਆ, ਕਹਿੰਦੇ ਵੀ ਤੂੰ ਉੱਥੇ ਜਾ ਕੇ ਆ ਅਤੇ ਵੀ ਪਿੰਡ ਦੇ ਵਿੱਚ ਬਖਸ਼ਾ ਵੀ ਉਹਨਾਂ ਨੂੰ ਅਤੇ ਤੁਹਾਡੀ ਪ੍ਰੋਬਲਮ ਸੈੱਟ ਹੋ ਜਾਊਗੀ। ਮੈਂ ਵੀ ਆਇਆ ਹੁਣ, ਮੈਂ ਦੇਖੋ ਮਹਾਰਾਜ ਕਿਰਪਾ ਕਰਨ ਸੱਚੇ ਪਾਤਸ਼ਾਹ ਅਤੇ ਆਪਾਂ ਝਾੜਾ ਕਰਾ ਲਈਏ, ਮੈਂ ਸੈੱਟ ਹੋ ਜਾਵੇ। ਮੇਰੇ ਵੀ ਐਕਚੁਅਲੀ ਪੈਰ ਦੇ ਉੱਤੇ ਪਤਾ ਨਹੀਂ ਐਲਰਜੀ ਆ ਇਹ, ਪਤਾ ਨਹੀਂ ਕੀ ਆ, ਉਹ ਫਿਣਸੀਆਂ ਹੋ ਜਾਂਦੀਆਂ ਨੇ, ਉਹ ਫੋੜੇ ਜਿਹੇ ਬਣਦੇ ਪਾਣੀ ਵਾਲਾ, ਦੇਖੋ, ਇਹ ਤਕਰੀਬਨ ਮੈਨੂੰ ਹੈਗੀ ਹੈ ਜੀ, ਤਕਰੀਬਨ ਹੈਗੀ ਆ ਸਾਲ ਕੁ ਤੋਂ ਪ੍ਰੋਬਲਮ ਜੀ ਇਹ।
ਕਿੰਨੇ ਸਮੇਂ ਤੋਂ ਰਹਿ ਰਹੀ ਇਹ ਤਕਲੀਫ?
ਮੈਂ ਦਵਾਈ ਖਾ ਲੈਂਦਾ, ਵਿੱਚ ਹੀ ਹਟ ਜਾਂਦੇ, ਵਿੱਚ ਹੀ ਹੋ ਜਾਂਦੇ ਆ। ਹੁਣ ਮੈਂ ਕਿਹਾ ਚਲੋ ਝਾੜਾ ਵੀ ਕਰਵਾ ਲੈਂਦੇ ਹਾਂ ਅਤੇ ਚਲੋ ਮਹਾਰਾਜ ਕਿਰਪਾ ਕਰ ਦੇਣ, ਸੈੱਟ ਆ ਜਾਵੇ। ਹਾਂਜੀ,
ਤਾਂ ਉਮੀਦ ਹੈ ਕਿ ਜਿਹੜਾ ਇੱਥੋਂ ਦੀ ਝਾੜਾ ਤੁਸੀਂ ਕਰਵਾਇਆ ਤੇ ਉਹਦੇ ਨਾਲ ਤੁਹਾਨੂੰ ਫਰਕ ਪਏਗਾ।
ਦੇਖੋ ਜੀ, ਮਤਲਬ ਕਿ ਮਹਾਰਾਜ 'ਤੇ ਹੈ ਜੀ, ਜੇ ਕਿਰਪਾ ਹੁੰਦੀ ਹੈ ਤਾਂ ਹੀ ਆ। ਹਾਂਜੀ, ਜੇ ਲੋਕਾਂ ਨੂੰ ਆਰਾਮ ਆਉਂਦਾ ਤਾਂ ਹੀ ਆਉਂਦੇ ਇੱਥੇ। ਹੁਣ ਮੈਨੂੰ ਵੀ ਕਿਸੇ ਨੇ ਦੱਸਿਆ, ਚਲੋ ਆਪਾਂ ਵੀ ਮਹਾਰਾਜ ਦਾ ਨਾਂ ਲੈ ਕੇ ਆਪਾਂ ਵੀ ਆ ਗਏ। ਹਾਂਜੀ, ਝਾੜਾ ਕਰਵਾ ਲਿਓ, ਮਹਾਰਾਜ ਕਿਰਪਾ ਕਰਨਗੇ ਸੱਚੇ ਪਾਤਸ਼ਾਹ। ਹੁਣ ਇਹ ਵੀ ਵਿਚਾਰੇ ਬੈਠੇ ਨੇ, ਇਹ ਵੀ ਇਹਨਾਂ ਨੂੰ ਇਹਨਾਂ 'ਤੇ ਵੀ ਮਹਾਰਾਜ ਦੀ ਕਿਰਪਾ ਹੋਊਗੀ ਤਾਂ ਹੀ ਇੱਥੇ ਬੈਠੇ ਨੇ।
ਤੇ ਕੋਈ ਪੈਸੇ ਵੀ ਲਿੱਤੇ ਜਾਂਦੇ ਨੇ ਇੱਥੇ?
ਨਹੀਂ, ਪੈਸੇ ਕੋਈ ਨਹੀਂ ਜੀ, ਪ੍ਰਸ਼ਾਦ ਚੜ੍ਹਦਾ ਬਿਸਕੁਟਾਂ ਦਾ, ਟੌਫੀਆਂ ਦਾ ਪ੍ਰਸ਼ਾਦ ਚੜ੍ਹਦਾ ਜੀ। ਹਾਂਜੀ, ਹੋਰ ਕੋਈ ਪੈਸਾ ਨਹੀਂ।
ਉਹ ਪ੍ਰਸ਼ਾਦ ਜਿਹੜਾ ਤੁਹਾਡੇ ਵੱਲੋਂ ਲੈ ਕੇ ਆਉਣਾ ਹੁੰਦਾ ਤੇ ਇੱਥੇ ਆ ਕੇ ਪ੍ਰਸ਼ਾਦ ਚੜਾਇਆ ਜਾਂਦਾ ਤੇ ਝਾੜਾ ਹੋ ਜਾਂਦਾ।
ਹਾਂਜੀ ਹਾਂਜੀ, ਝਾੜਾ ਹੋ ਜਾਂਦਾ ਜੀ। ਹਾਂਜੀ, ਪ੍ਰਸ਼ਾਦ ਦੇ ਨਾਲ ਹੋ ਜਾਂਦਾ ਜੀ। ਹਾਂਜੀ, ਪ੍ਰਸ਼ਾਦ ਇਸ ਤਰ੍ਹਾਂ ਜੀ ਇਹ ਆ ਵੀ ਬੱਚਿਆਂ 'ਚ ਵੰਡ ਦਿੰਦੇ ਆ, ਉਹ ਦੁੱਖ ਤਕਲੀਫ ਕੱਟੀ ਜਾਂਦੀ ਆ ਮਹਾਰਾਜ ਦੀ ਕਿਰਪਾ ਨਾਲ।
ਜੀ
ਹਾਂਜੀ, ਕੋ ਹੋਣੀ ਆ ਜੀ ਇਹਨਾਂ ਦੇ ਬਜ਼ੁਰਗਾਂ ਦਾ, ਇਹਨਾਂ ਦਾ ਹੋਣਾ ਪਿੰਡ ਦਾ, ਇਹਨਾਂ ਦਾ ਆਪਣੇ ਮਾਣਕਵਾਲ ਪਿੰਡ ਦਾ ਵੀ ਇਹਨਾਂ ਨੂੰ ਬਜ਼ੁਰਗਾਂ ਵੱਲੋਂ ਇਹਨਾਂ ਨੂੰ ਵਿਰਾਸਤ 'ਚ ਹੋਣੀ ਆ, ਕੋਈ ਬਖਸ਼ ਹੋਣੀ ਆ ਇਹਨਾਂ ਨੂੰ, ਕੋਈ ਬਜ਼ੁਰਗ ਕਹਿ ਗਏ ਹੋਣਗੇ ਜਾਂ ਮਹਾਂਪੁਰਸ਼ ਕੋਈ ਕਹਿ ਗਏ ਹੋਣਗੇ ਤੁਸੀਂ ਝਾੜਾ ਕਰੋ ਅਤੇ ਤੁਹਾਡਾ ਆਰਾਮ ਆ ਜਾਊਗਾ।
ਜੀ ਜੀ ਹੂੰ
ਹੁਣ ਮਹਾਰਾਜ ਦੀ ਕਿਰਪਾ ਨਾਲ ਸੱਚੇ ਪਾਤਸ਼ਾਹ ਨਾਲ ਜੇ ਹੁਣ ਇੱਥੇ ਸੰਗਤ ਆਉਂਦੀ ਆ ਤਾਂ ਆਰਾਮ ਆਉਂਦਾ ਹੀ ਹੋਣਾ ਜੀ ਪੱਕਾ। ਕੋਈ ਵਿਸ਼ਵਾਸ ਨਾਲ ਆਉਂਦਾ ਸਾਰੇ ਬੰਦੇ, ਵਿਸ਼ਵਾਸ ਆ, ਮੈਂ ਵੀ ਵਿਸ਼ਵਾਸ ਕਰਕੇ ਆਇਆ ਮਹਾਰਾਜ ਦਾ ਨਾਂ ਲੈ ਕੇ ਵੀ ਚਲੋ ਮਾਲਕ ਤੰਦਰੁਸਤੀ ਦੇਵੇ ਸਭ ਨੂੰ, ਕਿਰਪਾ ਹੋਵੇ। ਹਾਂਜੀ, ਠੀਕ ਹੈ ਜੀ, thank you ਜੀ।
ਸੋ ਬਿਲਕੁਲ ਇਸ ਪਿੰਡ ਦੇ ਵਿੱਚ ਬਖਸ਼ ਹੈ, ਚਮੜੀ ਦਾ ਰੋਗ ਚਾਹੇ ਉਹ ਕਿੰਨਾ ਪੁਰਾਣਾ ਕਿਉਂ ਨਾ ਹੋਵੇ, ਇੱਥੇ ਹਥੌਲਾ ਕਰਕੇ ਜਿਹੜਾ ਉਹ ਠੀਕ ਕਰ ਦਿੱਤਾ ਜਾਂਦਾ ਹੈ। ਲੋਕ ਜਿਹੜੇ ਨੇ ਬੜੀ ਦੂਰੋਂ ਦੂਰੋਂ ਦੀ ਇੱਥੇ ਹਥੌਲਾ ਕਰਵਾਉਣ ਦੇ ਲਈ ਆਉਂਦੇ ਨੇ। ਤਾਂ ਇਸ ਪਿੰਡ ਦੇ ਵਿੱਚ ਕਾਫੀ ਪੁਰਾਣੀ ਬਖਸ਼ ਹੈ। ਇਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਸਾਡੇ ਦਾਦਿਆਂ ਪੜਦਾਦਿਆਂ ਨੂੰ ਵੀ ਨਹੀਂ ਪਤਾ ਕਿ ਇਹ ਕਦੋਂ ਤੋਂ ਚੱਲਦਾ ਆ ਰਿਹਾ, ਤੇ ਸ਼ਨੀਵਾਰ ਤੇ ਐਤਵਾਰ ਨੂੰ ਦਿਨ ਚੜ੍ਹਦੇ ਹੀ ਤੇ ਦਿਨ ਢਲਣ ਤੱਕ ਜਿਹੜਾ ਇੱਥੇ ਪਿੰਡ ਵਾਸੀਆਂ ਦੇ ਵੱਲੋਂ ਇਹ ਸੇਵਾ ਕੀਤੀ ਜਾ ਰਹੀ ਹੈ। ਤਾਂ ਜੇਕਰ ਤੁਹਾਨੂੰ ਵੀ ਕਿਸੇ ਤਰ੍ਹਾਂ ਦਾ ਰੋਗ ਹੈ ਤਾਂ ਇੱਥੇ ਆ ਕੇ ਜਿਹੜਾ ਤੁਸੀਂ ਚਮੜੀ ਦਾ ਰੋਗ ਸਪੈਸ਼ਲੀ ਜਿਹੜਾ ਇਹਨਾਂ ਦੇ ਵੱਲੋਂ ਕਿਹਾ ਗਿਆ, ਚਮੜੀ ਦਾ ਰੋਗ ਜਿਹੜਾ ਤੁਸੀਂ ਇੱਥੇ ਆ ਕੇ ਹਥੌਲਾ ਕਰਵਾ ਸਕਦੇ ਹੋ। ਤਾਂ ਨਾਲ ਜਿਹੜਾ ਇੱਕ ਕੋਹੜੀ ਅੱਕ ਦਾ ਟਾਹਣੀ ਜਿਹੜੀ ਹੈ ਲੈ ਕੇ ਆਣੀ ਹੈ ਤੇ ਨਾਲ ਕੋਈ ਮਿੱਠਾ ਪ੍ਰਸ਼ਾਦ ਜਿਵੇਂ ਕਿ ਬਿਸਕੁਟ ਜਾਂ ਫਿਰ ਟੋਫੀਆਂ ਦਾ ਪੈਕਟ ਜਾਂ ਫਿਰ ਬਰਫੀ, ਇਸ ਤਰ੍ਹਾਂ ਦਾ ਪ੍ਰਸ਼ਾਦ ਜਿਹੜਾ ਲਿਆਇਆ ਜਾ ਸਕਦਾ, ਤਾਂ ਜੋ ਉਹ ਝਾੜਾ ਕਰਨ ਤੋਂ ਬਾਅਦ ਵੱਧ ਤੋਂ ਵੱਧ ਬੱਚਿਆਂ ਦੇ ਵਿੱਚ ਵੰਡਿਆ ਜਾਂਦਾ, ਤਾਂ ਬੱਚੇ ਜਦੋਂ ਉਹ ਖਾਂਦੇ ਨੇ ਤਾਂ ਉਸ ਤੋਂ ਬਾਅਦ ਜਿਹੜਾ ਇਹ ਰੋਗ ਹੌਲੀ ਹੌਲੀ ਹਟਣਾ ਸ਼ੁਰੂ ਹੋ ਜਾਂਦਾ। ਤੇ ਇੱਕ ਬੜੀ ਵੱਡੀ ਗੱਲ ਇਸ ਪਿੰਡ ਵਾਸੀਆਂ ਨੇ ਕਿਹਾ ਕਿ ਇੱਥੇ ਕਿਸੇ ਤਰ੍ਹਾਂ ਦਾ ਕੋਈ ਪੈਸਾ ਨਹੀਂ ਚੜ੍ਹਦਾ, ਜੇਕਰ ਕਿਸੇ ਨੇ ਪੈਸਾ ਦਿੱਤਾ ਤਾਂ ਉਹ ਰੋਗ ਜਿਹੜਾ ਦੂਰ ਵੀ ਨਹੀਂ ਹੋਏਗਾ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਪਿੰਡ ਮਾਣਕਵਾਲ ਦੁੱਗਰੀ ਦੇ ਕੋਲ ਇਹ ਪਿੰਡ ਮਾਣਕਵਾਲ ਪੈਂਦਾ, ਜਿੱਥੇ ਇਹ ਗੁਰਦੁਆਰਾ ਸਾਹਿਬ ਦੇ ਕੋਲ ਇੱਥੇ ਇਹ ਸੇਵਾ ਕਰਦੇ ਪਏ ਨੇ। ਤੇ ਇੱਥੇ ਆ ਕੇ ਜ਼ਰੂਰ ਜਿਹੜਾ ਲੋਕਾਂ ਨੂੰ ਚਮੜੀ ਦੇ ਰੋਗ ਨੇ ਕਾਫੀ ਦੇਰ ਤੋਂ ਜਿਹੜੇ ਪਰੇਸ਼ਾਨ ਚੱਲ ਰਹੇ ਨੇ, ਉਹਨਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਾ ਦਿਓ ਤਾਂ ਕਿ ਉਹਨਾਂ ਦਾ ਹੱਲ ਜਿਹੜਾ ਉਹ ਹੋ ਸਕੇ। ਲੁਧਿਆਣਾ ਤੋਂ ਵੀਡੀਓ ਜਰਨਲਿਸਟ ਅਮਨਦੀਪ ਸਿੰਘ ਦੇ ਨਾਲ ਦੀਪਕ ਕਤਿਆਲ, daily post punjabi.